ਅੱਜ ਸਾਡੀ ਲੜਾਈ ਪੁਲਿਸ ਪ੍ਰਸ਼ਾਸਨ ਨਾਲ ਹੈ, ਅੱਜ ਦੀ ਸਰਕਾਰ ਦੇ ਨਾਲ ਹੈ। ਮੈਂ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦੀ ਹੈ, ਮੇਰੀ ਆਵਾਜ਼ ਸੁਣਦੇ ਹੋਣਗੇ ਇਹ ਲੋਕ, ਕਿ ਤੁਹਾਡੀ ਜ਼ਿੰਮੇਵਾਰੀ ਕੀ ਹੈ? ਖਾਕੀ ਵਰਦੀ ਪਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਲੋਕਾਂ ਦੀ ਹਿਫਾਜ਼ਤ ਕਰਨੀ ਹੈ, ਲੋਕਾਂ ਦੀ ਰੱਖਿਆ ਕਰਨੀ ਹੈ। ਇਹ ਵਰਦੀ ਪਾ ਕੇ ਲੋਕਾਂ ਨੂੰ ਰਾਤ ਨੂੰ ਕੁੱਟਣ ਲਈ ਉਹਨਾਂ ਦੀਆਂ ਦੁਕਾਨਾਂ ਤੋਂ ਘਸੀਟ ਕੇ ਲਿਜਾਣਾ ਨਹੀਂ ਹੁੰਦਾ ਬਾਈ ਜੀ, ਜੇ ਮੇਰੀ ਆਵਾਜ਼ ਸੁਣ ਰਹੇ ਹੋ ਤੁਸੀਂ ਤਾਂ। ਸਭ ਤੋਂ ਪਹਿਲਾਂ ਮੈਂ ਇੱਕ ਗੱਲ
ਹਾਂ, ਮੈਂ ਕਿ ਦੇ ਦੇ, ਉੱਚੀ ਆਵਾਜ਼ ਹੈ।
ਸਭ ਤੋਂ ਪਹਿਲਾਂ ਮੈਂ ਇੱਕ ਗੱਲ ਬਿਲਕੁਲ ਕਲੀਅਰ ਕਰਨਾ ਚਾਹੁੰਦੀ ਹਾਂ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ, ਕਿਸੇ ਪ੍ਰਕਾਰ ਦਾ ਕੋਈ ਤਸ਼ੱਦਦ ਆਪਦੇ ਕਿਸੇ ਬੰਦੇ ਤੇ ਹੋਣ ਨਹੀਂ ਦੇਵਾਂਗੀ। ਕੁਝ ਵੀ ਹੋ ਜਾਏ, ਸਾਨੂੰ ਭਾਵੇਂ ਜੋ ਮਰਜ਼ੀ ਕਰਨਾ ਪੈ ਜੇ, ਇਹਨਾਂ ਦਾ ਧੱਕਾ ਨਾ ਝੱਲਿਆ ਤੇ ਨਾ ਝੱਲਾਂਗੇ। ਕਲੀਅਰ ਕਰਨਾ ਚਾਹੁੰਦੀ ਹਾਂ ਮੇਰੇ ਨਾਲ ਜਿਹੜੇ ਮੇਰੀ ਆਵਾਜ਼ ਸੁਣ ਰਹੇ ਹੋਣ। ਸਾਨੂੰ ਜੋ ਮਰਜ਼ੀ ਕਰਨਾ ਪਵੇ, ਸਾਨੂੰ ਭਾਈ ਆਪਦਾ ਹੱਕ ਲੈਣਾ ਆਉਂਦਾ ਹੈ, ਕੋਈ ਪਹਿਲੀ ਵਾਰੀ ਧਰਨੇ ਤੇ ਨਹੀਂ ਬੈਠੇ।
ਔਨ ਕਰਦੇ।